ਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਇਤਿਹਾਸ ਵਿਚਾਰ ਦੇ ਨਾਲ ਜੁੜਨਾ ਕਰੀਏ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ, ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਉਹਨਾਂ ਦੇ ਜੀਵਨ ਦਾ ਇਤਿਹਾਸ ਕੁਛ ਵਿਚਾਰਾਂ। ਜਿਸ ਤਰ੍ਹਾਂ ਪਿੱਛੇ ਆਪ ਜੀ ਨੇ ਸਰਵਣ ਕੀਤਾ, ਕਿਹੜੇ ਕਿਹੜੇ ਨਗਰ ਵਸਾਏ, ਕਿਵੇਂ ਸਾਜ਼ਿਸ਼ਾਂ ਹੋਈਆਂ, ਬਾਣੀ ਇਕੱਤਰ ਕੀਤੀ। ਬਾਬਾ ਮੋਹਨ ਜੀ ਦੇ ਪਾਸ ਗੁਰਬਾਣੀ ਦੀਆਂ ਸੈਂਚੀਆਂ ਸਨ, ਤਾਂ ਗੁਰੂ ਅਰਜਨ ਦੇਵ ਜੀ ਨੇ ਉਹ ਸੈਂਚੀਆਂ ਲਿਆਉਣ ਲਈ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਨੂੰ ਉਹਨਾਂ ਦੇ ਪਾਸ ਗੋਬਿੰਦਵਾਲ ਸਾਹਿਬ ਭੇਜਿਆ। ਪਰ ਬਾਬਾ ਮੋਹਨ ਜੀ ਨੇ ਉਹਨਾਂ ਨੂੰ ਸੈਂਚੀਆਂ ਦੇਣ ਤੋਂ ਨਾਂਹ ਕਰ ਦਿੱਤੀ। ਬਾਬਾ ਮੋਹਨ ਜੀ ਗੁਰੂ ਘਰ ਨਾਲ ਨਾਰਾਜ਼ ਸਨ, ਕਿਉਂਕਿ ਉਹਨਾਂ ਦੇ ਪਿਤਾ ਸ੍ਰੀ ਗੁਰੂ ਅਮਰਦਾਸ ਜੀ ਨੇ ਗੁਰਗੱਦੀ ਉਹਨਾਂ ਨੂੰ ਦੇਣ ਦੀ ਥਾਂ 'ਤੇ ਆਪਣੇ ਜਵਾਈ ਨੂੰ ਗੱਦੀ ਦਿੱਤੀ, ਜਿਹਨੇ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ, ਇਹ ਗੁਰੂ ਅਮਰਦਾਸ ਜੀ ਦੇ ਜਵਾਈ ਸਨ, ਉਹਨਾਂ ਨੂੰ ਗੱਦੀ ਦਿੱਤੀ। ਹੁਣ ਗੁਰੂ ਅਰਜਨ ਦੇਵ ਜੀ ਦੀ ਗੁਰੂ ਅਰਜਨ ਦੇਵ ਜੀ ਬਾਣੀ ਲੈਣ ਲਈ ਆਪ ਸੰਗਤ ਦੇ ਨਾਲ ਨੰਗੇ ਪੈਰੀਂ ਚੱਲ ਕੇ ਨੰਗੇ ਪੈਰੀਂ ਚੱਲ ਕੇ ਬਾਬਾ ਮੋਹਨ ਜੀ ਦੇ ਡੇਰੇ ਪਹੁੰਚੇ। ਉਹ ਬਾਬਾ ਜੀ ਦੀ ਨਾਰਾਜ਼ਗੀ ਨੂੰ ਜਾਣਦੇ ਸਨ, ਇਸ ਲਈ ਉਹ ਡੇਰੇ ਦੇ ਅੰਦਰ ਜਾਣ ਦੀ ਥਾਂ 'ਤੇ ਬਾਹਰ ਹੀ ਠਹਿਰ ਗਏ। ਡੇਰੇ ਦੇ ਅੰਦਰ ਨਹੀਂ ਗਏ, ਬਾਹਰ ਹੀ ਠਹਿਰ ਗਏ ਗੁਰੂ ਅਰਜਨ ਦੇਵ ਜੀ। ਹੁਣ ਬਾਬਾ ਮੋਹਨ ਜੀ ਉਸ ਸਮੇਂ ਉੱਪਰਲੇ ਚੁਬਾਰੇ ਦੇ ਵਿੱਚ ਸਮਾਧੀ ਲਾਈ ਬੈਠੇ ਸਨ।
ਗੁਰੂ ਜੀ ਨੇ ਉਹਨਾਂ ਦੇ ਚੁਬਾਰੇ ਦੇ ਹੇਠਾਂ ਗਲੀ ਦੇ ਵਿੱਚ ਖਲੋ ਕੇ ਸਾਰੰਦਾ ਸ਼ੁਰੂ ਕੀਤਾ ਅਤੇ ਰਾਗ ਪੌੜੀ, ਰਾਗ ਗੌੜੀ ਦੇ ਵਿੱਚ ਬਾਬਾ ਮੋਹਨ ਜੀ ਅਤੇ ਆਪਣੇ ਦਾਤਾ ਮੋਹਨ ਭਾਵ ਉਸ ਅਕਾਲ ਪੁਰਖ ਜੀ ਦੀ ਉਸਤਤ ਕਰਦੇ ਹੋਏ ਮਿੱਠੀ ਤੇ ਉੱਚੀ ਧੁਨ ਦੇ ਵਿੱਚ ਸ਼ਬਦ ਉਚਾਰਨ ਕੀਤਾ। ਉਹ ਸ਼ਬਦ ਇਹ: ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ, ਮੋਹਨ ਤੇਰੇ ਸੋਹਣ ਦਵਾਰ, ਜੀਉ ਸੰਤ ਧਰਮਸਾਲਾ। ਇਹ ਸ਼ਬਦ ਉਚਾਰਨ ਕੀਤਾ। ਆਵਾਜ਼ ਸੁਣ ਕੇ ਬਾਬਾ ਮੋਹਨ ਜੀ ਦੀ ਸਮਾਧੀ ਟੁੱਟ ਗਈ। ਬੜਾ ਗੁੱਸਾ ਆਇਆ। ਬਾਰੀ ਦੇ ਵਿੱਚੋਂ ਤੱਕਿਆ ਤਾਂ ਗੁਰੂ ਅਰਜਨ ਦੇਵ ਜੀ ਨੂੰ ਖਲੋਤੇ ਵੇਖਿਆ। ਹੋਰ ਕ੍ਰੋਧ ਆਇਆ। ਬੜੇ ਬੋਲ ਕਬੋਲ ਰਹੇ ਸਨ। ਬੋਲ ਇਹ ਬੋਲੇ ਕਿ ਸਾਡੇ ਪਿਤਾ ਜੀ ਕੋਲੋਂ ਸਭੋ ਕੁਝ ਤਾਂ ਲੈ ਗਏ ਜੀ ਲੁਟੇਰਿਓ, ਹੁਣ ਸਾਥੋਂ ਕੀ ਲੈਣ ਆਏ ਜੀ? ਬਾਬਾ ਮੋਹਨ ਜੀ ਕਹਿਣ ਲੱਗੇ ਗੁਰੂ ਅਰਜਨ ਦੇਵ ਜੀ ਨੂੰ, ਕਹਿੰਦੇ ਸਾਡੇ ਪਿਤਾ ਜੀ ਕੋਲੋਂ ਤਾਂ ਸਾਰਾ ਕੁਛ ਹੀ ਤੁਸੀਂ ਲੈ ਗਏ ਆ, ਭਾਵ ਗੁਰਗੱਦੀ ਲੈ ਗਏ, ਤੇ ਹੁਣ ਕੀ ਲੈਣ ਆਏ ਆ? ਪਰ ਸ਼ਾਂਤੀ ਦੇ ਪੁੰਜ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਉਸੇ ਮਿੱਠੀ ਤੇ ਨਿਮਰ ਆਵਾਜ਼ ਦੇ ਵਿੱਚ ਦੂਜੀ ਸੱਦ ਲਾਈ, ਦੂਜੀ ਪੰਕਤੀ ਜਾਣੀ ਕਿ ਉਚਾਰਨ ਕੀਤੀ। ਮੋਹਨ ਤੇਰੇ ਬਚਨ ਅਨੂਪ ਚਾਲ ਨਿਰਾਲੀ, ਮੋਹਨ ਤੂੰ ਮਾਨਹਿ ਏਕ ਜੀ ਅਵਰ ਸਭ ਰਾਲੀ। ਗੁਰੂ ਜੀ ਦੇ ਮਧੁਰ ਤੇ ਕੋਮਲ ਬੋਲ ਸੁਣ ਕੇ ਮੋਹਨ ਜੀ ਦਾ ਗੁੱਸਾ ਠੰਡਾ ਹੋ ਗਿਆ, ਮਨ ਪੰਘਰ ਗਿਆ, ਚੁਬਾਰੇ ਤੋਂ ਹੇਠਾਂ ਉਤਰ ਆਏ, ਪਿਆਰ ਨਾਲ ਮਿਲੇ, ਸਤਿਕਾਰ ਕੀਤਾ ਅਤੇ ਬਾਣੀ ਦੀਆਂ ਸੈਂਚੀਆਂ ਵੀ ਦੇ ਦਿੱਤੀਆਂ। ਫਿਰ ਤਾਂ ਸਤਿਗੁਰੂ ਜੀ ਸੈਂਚੀਆਂ ਨੂੰ ਪਾਲਕੀ ਦੇ ਵਿੱਚ ਰੱਖ ਕੇ ਉਸੇ ਤਰ੍ਹਾਂ ਨੰਗੇ ਪੈਰੀਂ ਚੱਲਦੇ ਸੰਗਤ ਦੇ ਨਾਲ ਸ੍ਰੀ ਅੰਮ੍ਰਿਤਸਰ ਸਾਹਿਬ ਆ ਗਏ।
ਚੌਹੋਂ ਗੁਰੂ ਸਾਹਿਬਾਂ ਅਤੇ ਆਪਣੀ ਰਚੀ ਹੋਈ ਬਾਣੀ ਤੋਂ ਇਲਾਵਾ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਪੰਦਰਾਂ ਉੱਘੇ ਭਗਤਾਂ ਦੀ ਬਾਣੀ ਵੀ ਇਕੱਤਰ ਕੀਤੀ। ਉਹਨਾਂ ਭਗਤਾਂ ਵਿੱਚ ਪੰਜਾਬ ਅਤੇ ਪੰਜਾਬ ਤੋਂ ਬਾਹਰ ਦੇ ਭਗਤ ਸ਼ਾਮਲ ਸਨ। ਇਹਨਾਂ ਵਿੱਚ ਅਖੌਤੀ ਨੀਵੀਆਂ ਜਾਤੀਆਂ ਦੇ ਭਗਤ ਵੀ ਸਨ, ਜਿਹਾ ਕਿ ਭਗਤ ਰਵਿਦਾਸ ਜੀ, ਭਗਤ ਨਾਮਦੇਵ ਜੀ ਆਦਿ, ਅਤੇ ਮੁਸਲਮਾਨ ਦਰਵੇਸ਼ ਵੀ ਸਨ, ਜਿਵੇਂ ਬਾਬਾ ਫਰੀਦ ਜੀ, ਕਬੀਰ ਜੀ, ਭੀਖਨ, ਫਿਰ ਸੱਤਾ, ਬਲਵੰਡਾ। ਭਗਤਾਂ ਦੀ ਬਾਣੀ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲਈ ਚੋਣ ਉਹਨਾਂ ਦੇ ਆਤਮਿਕ ਗੁਣਾਂ ਅਤੇ ਪ੍ਰੇਮਾ ਭਗਤੀ ਦੇ ਆਧਾਰ 'ਤੇ ਕੀਤੀ ਗਈ। ਇਸ ਗੱਲ ਦਾ ਵਿਚਾਰ ਨਹੀਂ ਕੀਤਾ ਕਿ ਕਿਸੇ ਭਗਤ ਦਾ ਧਰਮ ਜਾਂ ਨਿਸ਼ਚਾ ਕੀ ਹੈ। ਕੋਈ ਮੂਰਤੀ ਪੂਜਦਾ ਹੈ, ਅਵਤਾਰਵਾਦ ਨੂੰ ਮੰਨਦਾ ਹੈ, ਆਵਾਗੌਣ ਵਿੱਚ ਵਿਸ਼ਵਾਸ ਰੱਖਦਾ ਹੈ ਜਾਂ ਰੋਜ਼ੇ ਨਮਾਜ਼ ਦਾ ਪਾਬੰਦ ਹੈ, ਇਹਨਾਂ ਵਿੱਚੋਂ ਕਿਸੇ ਗੱਲ ਨੂੰ ਨਹੀਂ ਵੇਖਿਆ ਗਿਆ। ਨਿਰੋਲ ਭਗਤੀ ਭਾਵ ਨੂੰ ਮੁੱਖ ਰੱਖਿਆ ਗਿਆ। ਤਾਂ ਅੱਜ ਵੀ ਹੁਣ ਦੇਖੋ, ਸਾਰੀ ਬਾਣੀ ਪੜ੍ਹ ਲਓ, ਇੱਕ ਓੰਕਾਰ ਤੋਂ ਅਠਾਰਾਂ ਦਸ ਵੀਹ ਤੱਕ, ਸਿਰਫ ਤਾਂ ਸਿਰਫ ਉਸ ਅਕਾਲ ਪੁਰਖ ਦੀ ਉਸਤਤੀ, ਉਹਦੇ ਨਾਲ ਹੀ ਗੁਰਬਾਣੀ ਜੋੜਦੀ ਹੈ ਡਾਇਰੈਕਟ। ਕੋਈ ਵੀ ਐਸਾ ਸ਼ਬਦ ਨਹੀਂ ਹੈ ਜਿਹੜਾ ਕੋਈ ਕਿਸੇ ਲਾਲਚ ਦੇ ਵਸ, ਉਹਦੇ ਵਿੱਚੋਂ ਲਾਲਚ ਦੀ ਹੋਰ ਸੇਧ ਮਿਲਦੀ ਹੋ, ਨਾ ਕਿਸੇ ਵੀ ਤਰ੍ਹਾਂ ਦਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਸਭ ਤੋਂ ਉੱਤੇ ਉੱਠ ਕੇ ਗੁਰਬਾਣੀ ਹੈ। ਨਿਰੋਲ ਭਗਤੀ ਦਾ ਜਿਹੜਾ ਮੁੱਖ ਕਾਰਨ ਸੀ, ਉਹ ਇਹਦੇ ਵਿੱਚ ਦੇਖਿਆ ਗਿਆ। ਅਜਿਹਾ ਕਰਕੇ ਗੁਰੂ ਸਾਹਿਬ ਨੇ ਇਹ ਸਿੱਧ ਕਰ ਦਿੱਤਾ ਹੈ ਕਿ ਅਧਿਆਤਮਿਕ ਗਿਆਨ ਕੇਵਲ ਬ੍ਰਾਹਮਣਾਂ ਜਾਂ ਖੱਤਰੀਆਂ ਲਈ ਪਰਮਾਤਮਾ ਨੇ ਰਾਖਵਾਂ ਨਹੀਂ ਰੱਖਿਆ।
ਜਿਵੇਂ ਬ੍ਰਾਹਮਣਵਾਦ ਇਹ ਕਹਿੰਦਾ ਹੈ ਨਾ ਵੀ ਵਿੱਦਿਆ ਪੜ੍ਹਨ ਦਾ ਤਾਂ ਸਾਨੂੰ ਹੀ ਅਧਿਕਾਰ ਹੈ, ਹੋਰ ਕਿਸੇ ਨੂੰ ਨਹੀਂ ਹੈ। ਪਰ ਇੱਥੇ ਸਤਿਗੁਰੂ ਪਾਤਸ਼ਾਹ ਨੇ ਇਹ ਸਿੱਧ ਕਰ ਦਿੱਤਾ ਵੀ ਜਿਹੜਾ ਇਹ ਅਧਿਆਤਮਿਕ ਗਿਆਨ ਹੈ ਜਾਂ ਮੰਨ ਲਓ ਇਹ ਇਹ ਕਿਸੇ ਲਈ ਰਾਖਵਾਂ ਨਹੀਂ ਹੈ, ਇਹ ਸਾਰੇ ਪੜ੍ਹ ਸਕਦੇ। ਨੀਵੀਆਂ ਤੇ ਪਛੜੀਆਂ ਕਹੀ ਜਾਣ ਵਾਲੀਆਂ ਜਾਤੀਆਂ ਦੇ ਲੋਕ ਵੀ ਆਤਮਿਕ ਤੇ ਉਚਾਈਆਂ ਦੀਆਂ ਸਿਖਰਾਂ ਨੂੰ ਛੂਹ ਸਕਦੇ ਹਨ। ਸਤਿਗੁਰੂ ਪਾਤਸ਼ਾਹ ਨੇ ਇਹ ਦੱਸਿਆ ਗੁਰਬਾਣੀ ਦੇ ਵਿੱਚ ਵੀ ਇੱਕ ਸੱਚ ਦੇ ਮਾਰਗ 'ਤੇ ਚੱਲ ਕੇ ਚਾਹੇ ਉਹ ਕਿਸੇ ਵੀ ਧਰਮ 'ਚੋਂ, ਕਿਸੇ ਵੀ ਜਾਤ ਤੋਂ, ਕਿਸੇ ਵੀ ਮਜ਼ਹਬ ਤੋਂ ਹੋਵੇ, ਉਹ ਉਚਾਈਆਂ ਬੁਲੰਦੀਆਂ ਨੂੰ ਛੂਹ ਸਕਦਾ ਹੈ। ਕੋਈ ਭੇਦਭਾਵ ਨਹੀਂ ਕੀਤਾ ਗਿਆ। ਅਤੇ ਪ੍ਰਭੂ ਦੀ ਨੇੜਤਾ ਮਾਣ ਸਕਦੇ ਹਨ, ਕੋਈ ਵੀ ਹੋਵੇ ਚਾਹੇ। ਗੁਰੂ ਸਾਹਿਬ ਨੇ ਇਹ ਵੀ ਪ੍ਰਤੱਖ ਵਿਖਾ ਦਿੱਤਾ ਕਿ ਸਿੱਖ ਧਰਮ ਹੈ ਜਿਹੜਾ ਉਹ ਸਮੁੱਚੀ ਮਨੁੱਖਤਾ ਦਾ ਆਦਰ ਸਤਿਕਾਰ ਕਰਦਾ ਹੈ, ਕਿਉਂਕਿ ਇੱਥੇ ਕੋਈ ਧਰਮ ਦਾ ਕੋਈ ਖਾਸ, ਕੁਲ ਦਾ ਖਾਸ ਕਿਸੇ ਦਾ ਵੀ ਇੱਥੇ ਨਹੀਂ ਰੱਖਿਆ, ਜ਼ਿਕਰ ਹੀ ਨਹੀਂ ਆਇਆ। ਖਾਸ ਤਾਂ ਸਮਝ ਲਓ ਇੱਥੋਂ ਹੀ ਸੇਧ ਮਿਲ ਜਾਂਦੀ ਹੈ ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਜਾਂ ਗੁਰੂ ਅੰਗਦ ਦੇਵ ਜੀ ਨੇ ਜਾਂ ਗੁਰੂ ਅਮਰਦਾਸ ਜੀ ਨੇ ਆਪਣੇ ਵਾਰਸਾਂ ਨੂੰ ਗੱਦੀ ਨਹੀਂ ਦਿੱਤੀ, ਜਦੋਂ ਇੱਥੋਂ ਹੀ ਸਮਝ ਲਓ ਖਾਸ, ਤਾਂ ਫਿਰ ਗੁਰੂ ਸਾਹਿਬ ਲਈ ਤਾਂ ਸਾਰੇ ਹੀ ਖਾਸ ਹੋ ਗਏ ਨਾ। ਵੀ ਸੱਚ 'ਤੇ ਪਹਿਰਾ ਦੇਣ ਵਾਲਾ ਇੱਥੋਂ ਝੋਲੀਆਂ ਭਰ ਸਕਦਾ, ਕਹਿਣ ਦਾ ਭਾਵ ਇਹ ਹੈ। ਇਹ ਵੀ ਸੇਧ ਮਿਲਦੀ ਹੈ ਵੀ ਜੇ ਜੇ ਕਿਸੇ ਨੇ ਕੁਛ ਇੱਥੋਂ ਹਾਸਲ ਕਰਨਾ, ਉਹ ਸੱਚ 'ਤੇ ਖੜ੍ਹ ਕੇ ਕਰ ਸਕਦਾ ਹਾਸਲ, ਝੂਠ ਨਾਲ ਨਹੀਂ। ਇਹ ਵਿਖਾ ਦਿੱਤਾ ਸਤਿਗੁਰੂ ਪਾਤਸ਼ਾਹ ਨੇ। ਤੇ ਇੱਥੇ ਸਾਰੀ ਮੰਨ ਲਓ ਮਨੁੱਖੀ ਸਰਬ ਸਾਂਝ ਦਾ ਅਲਮ ਬਰਦਾਰ ਹੈ, ਯਾਨੀ ਕਿ ਗੁਰਬਾਣੀ ਹੈ, ਗੁਰੂ ਗ੍ਰੰਥ ਸਾਹਿਬ ਹੈ, ਇਹ ਇੱਕ ਛੱਤ ਦੇ ਥੱਲੇ ਸਾਰੇ ਧਰਮਾਂ ਨੂੰ, ਪੂਰੀ ਮਨੁੱਖਤਾ ਨੂੰ, ਕਾਇਨਾਤ ਨੂੰ ਇਕੱਠੇ ਕਰਦਾ ਹੈ। ਅਤੇ ਜੇ ਅਗਰ ਇਸ ਬਾਣੀ ਨੂੰ ਪੜ੍ਹ ਕੇ ਫਿਰ ਵੀ ਮਨਾਂ ਦੇ ਵਿੱਚ ਵਿਰੋਧ, ਵੈਰ, ਊਚ ਨੀਚ ਇਹ ਸਭ ਕੁਛ ਹੈ ਅੰਦਰ, ਤਾਂ ਉਸ ਤੋਂ ਵੱਡਾ ਕੋਈ ਪਾਪੀ ਨਹੀਂ ਹੋ ਸਕਦਾ। ਉਹ ਤਾਂ ਫਿਰ ਗੁਰਬਾਣੀ ਦੇ ਆਸ਼ੇ ਤੋਂ ਉਲਟ ਚੱਲਦਾ ਹੈ। ਸਤਿਗੁਰੂ ਪਾਤਸ਼ਾਹ ਨੇ ਤਾਂ ਇਹ ਇਹਨਾਂ ਤੋਂ ਤਾਂ ਉੱਠ ਉੱਠ ਕੇ ਸਭ ਇਹ ਬਾਣੀ ਦੇ ਵਿੱਚ ਸਭ ਨੂੰ ਬਰਾਬਰ ਦਾ ਦਰਜਾ ਦਿੱਤਾ। ਜੇ ਗੁਰੂ ਨਾਨਕ ਪਾਤਸ਼ਾਹ ਬੈਠੇ ਤਾਂ ਮੱਥਾ ਟੇਕਦੇ ਤਾਂ ਭਗਤ ਰਵਿਦਾਸ ਜੀ ਨੂੰ ਵੀ ਟੇਕਦਾ, ਉਹ ਵੀ ਬਰਾਬਰ ਗੱਦੀ 'ਤੇ ਬੈਠੇ ਨੇ, ਬਰਾਬਰ ਆਪਦੇ ਭਾਇਆ। ਬਾਣੀ ਸਭ ਦੀ ਹੈ, ਚਾਹੇ ਕੋਈ ਬ੍ਰਾਹਮਣ ਹੈ, ਚਾਹੇ ਕੋਈ ਖੱਤਰੀ ਹੈ, ਸ਼ੂਦਰ ਹੈ, ਵੈਸ਼ ਹੈ, ਸਭ ਨੂੰ ਸਾਂਝੀਵਾਲਤਾ ਦਾ ਉਪਦੇਸ਼ ਦਿੰਦੀ ਹੈ ਗੁਰਬਾਣੀ। ਉਹ ਕਿਸੇ ਧਰਮ, ਮਜ਼ਹਬ ਜਾਂ ਮਤ ਦੇ ਵਿਰੁੱਧ ਨਹੀਂ, ਉਹ ਕੇਵਲ ਵਿਰੋਧ, ਉਹ ਕੇਵਲ ਦੰਭ, ਪਖੰਡ ਅਤੇ ਫੋਕੇ ਵਿਖਾਵਿਆਂ ਦਾ ਜਿਹੜਾ ਹੈ ਉਹਦਾ ਵਿਰੋਧ ਕਰਦੀ ਹੈ ਗੁਰਬਾਣੀ, ਜਿਹੜੇ ਫੋਕੇ ਵਿਖਾਵੇ ਕਰਨੇ। ਜਦੋਂ ਸਾਰੀ ਬਾਣੀ ਇਕੱਤਰ ਹੋ ਚੁੱਕੀ ਅਤੇ ਉਸ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਚੜ੍ਹਾਉਣ ਯੋਗ ਬਾਣੀ ਦੀ ਚੋਣ ਕਰ ਲਈ ਗਈ, ਤਦ ਗੁਰੂ ਸਾਹਿਬ ਨੇ ਇਸ ਨੂੰ ਰਾਗਾਂ ਅਨੁਸਾਰ ਤਰਤੀਬ ਵਾਰ ਕੀਤਾ ਅਤੇ ਫਿਰ ਸੋਲਾਂ ਸੌ ਸੱਠ ਸੰਮਤ ਦੇ ਵਿੱਚ ਸ੍ਰੀ ਰਾਮ ਸਰ ਦੇ ਪਵਿੱਤਰ ਕੰਢੇ 'ਤੇ ਬੈਠ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਲਿਖਵਾਉਣ ਦਾ ਮਹਾਨ ਕਾਰਜ ਆਰੰਭਿਆ ਗਿਆ। ਗੁਰੂ ਸਾਹਿਬ ਆਪ ਬਾਣੀ ਲਿਖਵਾਉਂਦੇ ਸਨ ਅਤੇ ਭਾਈ ਗੁਰਦਾਸ ਜੀ ਲਿਖਦੇ ਸਨ। ਸੰਮਤ ਸੋਲਾਂ ਸੌ ਇਕਾਹਠ ਦੇ ਵਿੱਚ ਮਹਾਨ ਗ੍ਰੰਥ ਸੰਪੂਰਨ ਹੋਇਆ। ਇਸ ਦਾ ਹਰਿਮੰਦਰ ਸਾਹਿਬ ਦੇ ਵਿੱਚ ਭਾਦੋ ਸੁਦੀ ਏਕਮ ਸੰਮਤ ਸੋਲਾਂ ਸੌ ਇਕਾਹਠ ਨੂੰ ਪ੍ਰਕਾਸ਼ ਕੀਤਾ ਗਿਆ। ਪੰਥ ਦੇ ਮਹਾਨ ਬਜ਼ੁਰਗ ਅਤੇ ਉੱਚ ਕੋਟੀ ਦੇ ਵਿਦਵਾਨ ਬਾਬਾ ਬੁੱਢਾ ਜੀ ਪਹਿਲੇ ਗ੍ਰੰਥੀ ਥਾਪੇ ਗਏ। ਸ੍ਰੀ ਗੁਰੂ ਅਰਜਨ ਦੇਵ ਜੀ ਦੀ ਲਿਖਵਾਈ ਅਤੇ ਭਾਈ ਗੁਰਦਾਸ ਜੀ ਦੇ ਹੱਥਾਂ ਦੀ ਲਿਖੀ ਹੋਈ ਇਹ ਬੀੜ ਕਰਤਾਰਪੁਰ ਜਲੰਧਰ ਦੇ ਵਿੱਚ ਧੀਰ ਮੱਲੀਏ ਸੋਢੀਆਂ ਦੇ ਪਾਸ ਹੈ। ਦੱਸਿਆ ਜਾਂਦਾ ਹੈ ਕਿ ਇਸ ਦਾ ਇੱਕ ਉਤਾਰਾ ਮਾਂਗਟ ਨਿਵਾਸੀ ਭਾਈ ਬੰਨੂ ਨੇ ਕਰਵਾਇਆ ਸੀ, ਇਸ ਬੀੜ ਦਾ ਉਤਾਰਾ ਕਰਵਾਇਆ ਸੀ।
ਉਸਨੇ ਇਸ ਦੇ ਵਿੱਚ ਆਪਣੀ ਮਰਜ਼ੀ ਅਨੁਸਾਰ ਕੁਝ ਵਾਧੂ ਬਾਣੀ ਸ਼ਾਮਲ ਕਰ ਦਿੱਤੀ। ਉਤਾਰਾ ਕਰਨ ਸਮੇਂ ਗੁਰੂ ਜੀ ਨੇ ਇਸ ਬੀੜ ਨੂੰ ਪ੍ਰਵਾਨ ਨਹੀਂ ਕੀਤਾ ਅਤੇ ਇਸ ਨੂੰ ਖਾਰੀ ਬੀੜ ਦਾ ਨਾਂ ਦਿੱਤਾ ਗਿਆ, ਜਿਹੜੀ ਭਾਈ ਬੰਨੂ ਨੇ ਉਤਾਰਾ ਕਰਵਾਇਆ ਜਿਹੜੀ ਬੀੜ ਦਾ, ਉਹਨੂੰ ਖਾੜੀ ਖਾਰੀ ਬੀੜ ਦਾ ਨਾਮ ਦਿੱਤਾ ਗਿਆ। ਸਤਿਗੁਰੂ ਪਾਤਸ਼ਾਹ ਨੇ ਪ੍ਰਵਾਨਗੀ ਨਹੀਂ ਦਿੱਤੀ ਉਹਨੂੰ, ਕਿਉਂਕਿ ਉਹਦੇ ਵਿੱਚ ਬਾਣੀ ਉਹਨੇ ਹੋਰ ਦਰਜ ਕਰ ਦਿੱਤੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਨੌਵੇਂ ਤੇ ਦਸਵੇਂ ਪਾਤਸ਼ਾਹ ਦੀ ਬਾਣੀ ਮਿਲਾ ਕੇ ਕੁੱਲ ਲਾਸਟ ਦਸਵੇਂ ਪਾਤਸ਼ਾਹ ਦੀ ਬਾਣੀ ਦਾ ਭੋਗ ਦੇ ਵਿੱਚ ਸ਼ਲੋਕ ਪੜ੍ਹਦੇ ਹਨ ਜਦੋਂ ਦੋਹਰਾ ਆਉਂਦਾ ਉਹ ਦਸਵੇਂ ਪਾਤਸ਼ਾਹ ਦੀ ਹੈ। ਭੋਗ ਪਾਉਂਦੇ ਜਦੋਂ ਉਦੋਂ ਦੋਹਰਾ ਆਉਂਦਾ ਜਿੱਥੇ ਦੋਹਰੇ ਤੋਂ ਬਾਅਦ ਵਾਲਾ, ਤਾਂ ਦਸਵੇਂ ਪਾਤਸ਼ਾਹ ਦੀ ਬਾਣੀ ਮਿਲਾ ਕੇ ਕੁੱਲ ਅਠਵੰਜਾ ਸੌ ਚੁਰਾਨਵੇਂ ਸ਼ਬਦ ਹਨ। ਇਹਨਾਂ ਵਿੱਚੋਂ ਸਭ ਤੋਂ ਵਧੇਕ ਬਾਣੀ ਹੈ ਸ੍ਰੀ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਹੈ, ਸਭ ਤੋਂ ਜ਼ਿਆਦਾ ਬਾਣੀ। ਪੰਚਮ ਪਾਤਸ਼ਾਹ ਜੀ ਦੀ ਬਾਣੀ ਬਾਈ ਸੌ ਸੋਲਾਂ ਸ਼ਬਦ ਹਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਆਪ ਦੀਆਂ ਉੱਘੀਆਂ ਬਾਣੀਆਂ ਜਿਸ ਤਰ੍ਹਾਂ ਸੁਖਮਨੀ ਸਾਹਿਬ, ਬਾਰਾਂਮਾਂਹ, ਬਾਵਨ ਅੱਖਰੀ ਅਤੇ ਗਉੜੀ ਥਿੱਤੀ ਆਦਿ ਹਨ। ਭਾਈ ਮੰਝ ਜੀ ਦੁਆਬੇ ਦਾ ਰਹਿਣ ਵਾਲਾ ਸੀ। ਅੱਗੇ ਜਾ ਕੇ ਭਾਈ ਮੰਝ ਦੀ ਸਾਖੀ ਆਉਂਦੀ ਹੈ। ਭਾਈ ਮੰਝ ਜੀ ਦੁਆਬੇ ਦਾ ਰਹਿਣ ਵਾਲਾ ਸੀ। ਉਸ ਸਮੇਂ ਮੁਸਲਮਾਨਾਂ ਦਾ ਜ਼ੋਰ ਹੋਣ ਕਰਕੇ ਨਿਗਾਹੇ ਜਾਂਦਾ ਹੁੰਦਾ ਸੀ, ਪੱਕਾ ਸਰਵਰੀਆ ਸੀ। ਇਸ ਦੇ ਘਰ ਵੀ ਸਰਵਰ ਦੀ ਕਬਰ ਬਣੀ ਹੋਈ ਸੀ। ਉਹ ਉਸ ਦਾ ਸੇਵਕ ਸੀ ਅਤੇ ਇਸ ਨੂੰ ਪੂਜਦਾ ਹੁੰਦਾ ਸੀ ਭਾਈ ਮੰਝ। ਇਸ ਨੇ ਕਈਆਂ ਨੂੰ ਇਸ ਪਾਸੇ ਲਾਇਆ ਹੋਇਆ ਸੀ ਜਿਹੜੇ ਪਾਸੇ ਆਪ ਲੱਗਿਆ, ਸਰਵਰੀਆਂ ਵਾਲੇ ਪਾਸੇ। ਪਰ ਮਨ ਦੀ ਸ਼ਾਂਤੀ ਕਿਧਰੋਂ ਵੀ ਪ੍ਰਾਪਤ ਨਹੀਂ ਹੋਈ ਸੀ। ਜਿਵੇਂ ਪਿੱਛੇ ਤੀਸਰੇ ਪਾਤਸ਼ਾਹ ਇਹ ਵੀ ਜਗਰਾਤੇ ਵੀ ਕਰਦੇ ਸੀ, ਦੇਵੀ ਦੇ ਵੀ ਜਾਂਦੇ ਸੀ, ਪਰ ਜਦੋਂ ਮਨ ਨੂੰ ਪਹਿਲਾਂ ਸ਼ਾਂਤੀ ਨਹੀਂ ਸੀ, ਟਿਕਾ ਨਹੀਂ ਸੀ, ਜਦੋਂ ਸ਼ਬਦ ਸੁਣਿਆ, ਪਿੱਛੇ ਆਪ ਜੀ ਨੇ ਸਾਖੀ ਸਰਵਣ ਕੀਤੀ ਤਾਂ ਪੁੱਛਿਆ, ਤਾਂ ਜਦੋਂ ਸਤਿਗੁਰੂ ਦੀ ਸ਼ਰਨ ਦੇ ਵਿੱਚ ਆ ਗਏ, ਉਸ ਤੋਂ ਬਾਅਦ ਫਿਰ ਸਭ ਕੁਛ ਹੀ ਛੱਡਤਾ। ਨਾ ਕੋਈ ਫਿਰ ਜਗਰਾਤਾ, ਨਾ ਕੋਈ ਦੇਵੀ, ਨਾ ਕੋਈ ਮੂਰਤੀ ਪੂਜਾ। ਉੱਥੇ ਆ ਕੇ ਜਦੋਂ ਸ਼ਾਂਤੀ ਜੋ ਚਾਹੁੰਦੇ ਸੀ, ਟਿਕਾਅ, ਉਹ ਮਿਲਿਆ, ਉਦੋਂ ਬਾਅਦ ਫਿਰ ਸਤਿਗੁਰੂ ਪਾਤਸ਼ਾਹ ਦੇ ਹੋ ਕੇ ਰਹਿ ਗਏ। ਤਾਂ ਫਿਰ ਗੁਰ ਗੁਰਤਾ ਗੱਦੀ ਵੀ ਹਾਸਲ ਕੀਤੀ। ਤਾਂ ਇੱਥੇ ਭਾਈ ਮੰਝ ਜੀ ਹੁਣ ਸਰਵਰੀਆ ਹੋਰਨਾਂ ਨੂੰ ਵੀ ਲਾਉਂਦਾ ਸੀ, ਇਸ ਪਾਸੇ ਲਾਏ ਹੋਏ ਸੀ, ਪਰ ਮਨ ਮਨ ਦੀ ਜਿਹੜੀ ਸ਼ਾਂਤੀ ਹੈ ਉਹ ਨਹੀਂ ਸੀ। ਮਨ ਸ਼ਾਂਤੀ ਲਈ ਭਟਕਦਾ ਫਿਰਦਾ ਸੀ। ਆਖਿਰ ਇੱਕ ਵੇਰਾ ਨਿਗਾਹੇ ਜਾਂਦਾ ਹੋਇਆ ਸ੍ਰੀ ਅੰਮ੍ਰਿਤਸਰ ਦੇ ਕੋਲ ਦੀ ਲੰਘਿਆ ਤਾਂ ਗੁਰੂ ਜਸ ਦੀਆਂ ਆਵਾਜ਼ਾਂ ਕੰਨੀ ਪਈਆਂ, ਤਾਂ ਗੁਰੂ ਦਰਬਾਰ ਪਹੁੰਚਿਆ। ਇੱਥੇ ਪਹੁੰਚ ਕੇ ਇਸ ਦੀ ਜਿਹੜੀ ਤ੍ਰਿਪਤੀ ਹੋ ਗਈ, ਜਿਹੜਾ ਮਨ ਦਾ ਟਿਕਾਊ ਸੀ, ਸ਼ਾਂਤੀ ਨਹੀਂ ਮਿਲ ਰਹੀ ਸੀ, ਉਹ ਜਦੋਂ ਇੱਥੇ ਦਰਬਾਰ ਸਾਹਿਬ ਆਇਆ ਤਾਂ ਮਨ ਸ਼ਾਂਤ ਹੋ ਗਿਆ। ਉਹ ਜਿਹੜੀ ਘਾਟ ਪੂਰੀ ਨਹੀਂ ਹੋ ਰਹੀ ਸੀ ਉਹ ਪੂਰੀ ਹੋ ਗਈ, ਮਨ ਨੂੰ ਸ਼ਾਂਤੀ ਪ੍ਰਾਪਤ ਹੋਈ। ਉੱਥੇ ਹੀ ਗੁਰੂ ਦਰਬਾਰ ਦੇ ਵਿੱਚ ਹੀ ਸੇਵਾ ਕਰਨ ਲੱਗ ਪਿਆ। ਸੇਵਾ ਕਰਦਿਆਂ ਕਰਦਿਆਂ ਕਾਫੀ ਸਮਾਂ ਲੰਘ ਗਿਆ ਤਾਂ ਗੁਰੂ ਪਾਤਸ਼ਾਹ ਤੋਂ ਸਿੱਖੀ ਮੰਗੀ। ਉਹਨਾਂ ਨੇ ਉਸ ਨੂੰ ਕਿਹਾ, ਸੇਵਾ ਕਰੋ ਅਤੇ ਕਿਰਤ ਕਰੋ ਅਤੇ ਉਸ ਚੋਂ ਦਸਵੰਧ ਹੈ ਜਿਹੜਾ ਉਹ ਗੁਰੂ ਦਰਬਾਰ ਸੰਗਤਾਂ ਲਈ ਭੇਜੋ। ਇਹ ਕੁਝ ਆਪਣੇ ਪਿੰਡ ਜਾ ਕੇ ਕਰੋ। ਇਸ ਤੇ ਭਾਈ ਮੰਝ ਜੀ ਪਿੰਡ ਚਲੇ ਗਏ, ਹੁਕਮ ਨੂੰ ਮੰਨਿਆ। ਹੁਕਮ ਅਨੁਸਾਰ ਸਰਵਰ ਦੀ ਕਬਰ ਨੂੰ ਢਾਹ ਕੇ ਗੁਰੂ ਜਸ ਲਈ ਲੋਕਾਂ ਨੂੰ ਪ੍ਰੇਰਿਆ। ਕਬਰ ਢਾਹ ਦਿੱਤੀ ਜੋ ਘਰੇ ਬਣਾਈ ਸੀ, ਕਿਉਂਕਿ ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਪੈ ਸਕਦੀਆਂ। ਜੇ ਕੋਈ ਕਵੇ ਮੈਂ ਮੜੀਆਂ ਵੀ ਪੂਜੀ ਜਾਵਾਂ ਤੇ ਗੁਰੂ ਦੀਆਂ ਖੁਸ਼ੀਆਂ ਵੀ ਲੈ ਲਾਂ, ਕਦੇ ਨਹੀਂ ਹੋ ਸਕਦਾ। ਇੱਕ ਪਾਸਾ ਕਰਨਾ ਪਊਗਾ, ਚਾਹੇ ਕੁਛ ਹੀ ਹੈ।
ਤਾਂ ਹੁਣ ਇੱਥੇ ਭਾਈ ਮੰਝ ਤੋਂ ਸੇਧ ਲੈ ਲਓ। ਹੁਣ ਜੇ ਭਾਈ ਮੰਝ ਕਹਿੰਦਾ ਮੈਂ ਸਰਵਰੀਆ ਵੀ ਬਣਿਆ ਰਵਾਂ ਅਤੇ ਗੁਰੂ ਦੀਆਂ ਖੁਸ਼ੀਆਂ ਵੀ, ਇਹ ਨਾ ਹੋ ਸਕਦਾ। ਤਾਂ ਆ ਕੇ ਢਾਹ ਦਿੱਤੀ ਜਦੋਂ, ਅਤੇ ਲੋਕਾਂ ਨੂੰ ਪ੍ਰੇਰ ਕੇ ਗੁਰੂ ਵਾਲੇ ਪਾਸੇ ਲਾਇਆ। ਤਾਂ ਜਦੋਂ ਕਬਰ ਢਾਉਣ ਨਾਲ ਉਸਦੇ ਸਾਥੀਆਂ ਅਤੇ ਰਿਸ਼ਤੇਦਾਰਾਂ ਨੇ ਬੁਰਾ ਮਨਾਇਆ, ਮਿਲਿਆ ਸਾਰੀ ਉਮਰ ਦੇ ਪਿਓ ਦਾਦੇ ਮੰਨਦੇ ਆਉਂਦੇ ਅਤੇ ਹੁਣ ਬਾਹਲਾ ਸਿਆਣਾ ਹੋ ਗਿਆ। ਆਮ ਹੀ ਗੱਲ ਹੁੰਦੀ ਇਹ। ਲੋਕ ਲਾਜ ਵਜੋਂ ਹੀ ਕਈ ਤਾਂ ਪਿੱਛੇ ਰਹਿ ਜਾਂਦੇ ਆ। ਗੁਰਬਾਣੀ ਕਹਿੰਦੀ ਹੈ ਵੀ ਜੇ ਤੁਸੀਂ ਲੋਕ ਲਾਜ, ਲੋਕ ਕੀ ਕਹਿਣਗੇ, ਫਿਰ ਨਹੀਂ ਤੁਸੀਂ ਖੁਸ਼ੀਆਂ ਲੈ ਸਕਦੇ ਗੁਰੂ ਦੀਆਂ। ਫਿਰ ਤਾਂ ਲੋਕਾਂ ਦੀ ਪਰਵਾਹ ਕਰੋ, ਫਿਰ ਗੁਰੂ ਵਾਲਾ ਪਾਸਾ ਛੱਡ ਦਿਓ। ਤਾਂ ਲੋਕਾਂ ਨੇ ਕੀ ਕੀਤਾ, ਬਰਾਦਰੀ ਦੇ ਵਿੱਚੋਂ ਛੇਕ ਦਿੱਤਾ। ਇਸ ਨਾਲ ਉਹ ਅਤ ਗਰੀਬ ਅਤੇ ਕੰਗਾਲ ਹੋ ਗਿਆ। ਕੋਈ ਵੀ ਉਸ ਨੂੰ ਮੂੰਹ ਲਾਉਣ ਲਈ ਤਿਆਰ ਨਹੀਂ ਸੀ। ਅਖੀਰ ਉਹ ਪਿੰਡ ਤੋਂ ਬਾਹਰ ਝੁੱਗੀ ਦੇ ਵਿੱਚ ਰਹਿਣ ਲੱਗ ਪਿਆ, ਅੱਤ ਦਾ ਗਰੀਬ। ਪਰ ਉਸਨੇ ਹੁਕਮ ਦੀ ਪਾਲਣਾ ਨਹੀਂ ਛੱਡੀ, ਗੁਰੂ ਦੀ ਹੁਕਮ ਦੀ ਪਾਲਣਾ ਕੀਤੀ। ਕਿਰਤ ਦਸਾਂ ਨੌਆਂ ਦੀ ਕਰਦਾ ਅਤੇ ਜੋ ਕੁਝ ਦਿਹਾੜੀ ਕਮਾ ਕੇ ਲਿਆਉਂਦਾ ਉਸ ਨਾਲ ਰੋਟੀ ਦਾ ਸਮਾਂ ਮਸਾਂ ਹੀ ਬਸ ਗੁਜ਼ਾਰਾ ਹੁੰਦਾ। ਅੰਤਰਜਾਮੀ ਗੁਰੂ ਅਰਜਨ ਦੇਵ ਜੀ ਆਪਣੇ ਸਿੱਖ ਦੀ ਪ੍ਰੀਖਿਆ ਲੈ ਰਹੇ ਸਨ। ਆਪਣੇ ਸਿੱਖ ਦੀ ਪ੍ਰੀਖਿਆ ਲੈ ਰਹੇ ਸਨ। ਇੱਕ ਵੇਰਾਂ ਉਹਨਾਂ ਵੱਲੋਂ ਇੱਕ ਸਿੱਖ ਆਇਆ ਅਤੇ ਉਸ ਨੇ ਦਸਵੰਧ ਦੀ ਮੰਗ ਕੀਤੀ ਭਾਈ ਮੰਝ ਪਾਸੋਂ, ਮਿਲਿਆ ਭਾਈ ਦਸਵੰਧ। ਬੜੀ ਔਖਿਆਈ ਦੇ ਨਾਲ ਭਾਈ ਮੰਝ ਨੇ ਇਸਤਰੀ ਦਾ ਗਹਿਣਾ ਵੇਚ ਕੇ ਸਿੱਖ ਦਾ ਕਾਰਜ ਕੀਤਾ, ਪਰ ਸਿੱਖੀ ਨਹੀਂ ਛੱਡੀ। ਗਹਿਣਾ ਵੇਚ ਕੇ ਦਸਵੰਧ ਦਿੱਤਾ, ਪਰ ਸਿੱਖੀ ਨਹੀਂ ਛੱਡੀ। ਗੁਰੂ ਤੋਂ ਬੇਮੁਖ ਨਹੀਂ ਹੋਇਆ, ਕਿਉਂਕਿ ਗੁਰੂ ਦਾ ਹੁਕਮ ਸੀ, ਗੁਰੂ ਸਾਹਿਬ ਪ੍ਰੀਖਿਆ ਕਰਦੇ ਸੀ। ਇਸ ਉਪਰੰਤ ਆਪਣੇ ਸਿੱਖ ਦੀ ਗੁਰੂ ਜੀ ਨੇ ਇੱਕ ਵਾਰ ਫੇਰ ਪ੍ਰੀਖਿਆ ਲਈ।
ਉਹ ਉਸ ਵਿੱਚੋਂ ਵੀ ਪਾਰ ਹੋ ਗਿਆ। ਇਸ 'ਤੇ ਗੁਰੂ ਅਰਜਨ ਦੇਵ ਜੀ ਨੇ ਉਸ ਨੂੰ ਸੱਦ ਭੇਜਿਆ। ਗੁਰੂ ਦਰਬਾਰ ਦੇ ਵਿੱਚ ਹਾਜ਼ਰ ਹੋਇਆ ਤਾਂ ਪਾਤਸ਼ਾਹ ਨੇ ਉਸ ਨੂੰ ਸੇਵਾ ਤੇ ਕਿਰਤ ਕਰਨ ਲਈ ਹੁਕਮ ਦਿੱਤਾ ਵੀ ਸੇਵਾ ਕਰ ਤੇ ਕਿਰਤ ਕਰ। ਉਸਨੇ ਗੁਰੂ ਦੇ ਲੰਗਰ ਲਈ ਲੱਕੜਾਂ ਲਿਆਉਣੀਆਂ ਸ਼ੁਰੂ ਕਰ ਦਿੱਤੀਆਂ। ਇੱਕ ਗੱਠਾ ਲੱਕੜਾਂ ਦਾ ਲਿਆ ਕੇ ਲੰਗਰ ਲਈ ਰੋਜ਼ ਦਿੰਦਾ ਤੇ ਇੱਕ ਗੱਠਾ ਲੱਕੜਾਂ ਦਾ ਵੇਚ ਕੇ ਆਪਣੀ ਜ਼ਿੰਦਗੀ ਦੀਆਂ ਲੋੜਾਂ ਪੂਰੀਆਂ ਕਰਨ ਲੱਗਾ। ਇੱਕ ਦਿਨ ਗੁਰੂ ਕੇ ਲੰਗਰ ਲਈ ਸਵੇਰੇ ਲੱਕੜਾਂ ਲੈਣ ਲਈ ਜੰਗਲ ਦੇ ਵਿੱਚ ਗਿਆ। ਲੱਕੜਾਂ ਦਾ ਗੱਠਾ ਬੰਨ੍ਹ ਕੇ ਸਿਰ 'ਤੇ ਰੱਖਿਆ ਤੇ ਜਲਦੀ ਜਲਦੀ ਤੁਰ ਪਿਆ। ਮੌਸਮ ਖਰਾਬ ਸੀ, ਬੜੀ ਹਨੇਰੀ ਆਈ, ਪਰ ਉਹ ਰੁਕਿਆ ਨਹੀਂ। ਹਨੇਰੀ ਨੇ ਉਸ ਨੂੰ ਆਪਣੇ ਥਬੇੜੇ ਦੇ ਨਾਲ ਇੱਕ ਖੂਹ ਦੇ ਵਿੱਚ ਜਾ ਸੁੱਟਿਆ। ਉਹ ਖੂਹ ਇੰਨਾ ਡੂੰਘਾ ਨਹੀਂ ਸੀ ਬੜਾ। ਉਸ ਜਦੋਂ ਖੂਹ ਦੇ ਵਿੱਚ ਜਾ ਡਿੱਗਿਆ ਤਾਂ ਖੜ੍ਹਾ ਹੋਇਆ, ਸਿਰ ਦੇ ਉੱਤੇ ਲੱਕੜਾਂ ਦਾ ਗੱਠਾ ਚੁੱਕੀ ਪਾਠ ਕਰਦਾ ਰਿਹਾ। ਕੁਝ ਸਮੇਂ ਪਿੱਛੋਂ ਹਨੇਰੀ ਖਲੋਤੀ ਤਾਂ ਅਚਾਨਕ ਇੱਕ ਮਨੁੱਖ ਉੱਧਰੋਂ ਲੰਘਿਆ ਤਾਂ ਉਸਨੇ ਪਾਠ ਦੀ ਆਵਾਜ਼ ਸੁਣੀ ਤਾਂ ਉਸਨੇ ਗੁਰੂ ਜੀ ਨੂੰ ਇਤਲਾਹ ਦਿੱਤੀ। ਗੁਰੂ ਸਾਹਿਬ ਇਹ ਸੰਦੇਸ਼ਾ ਪਾ ਕੇ ਨੰਗੇ ਪੈਰੀਂ ਉੱਥੇ ਆਪਣੇ ਸਿੱਖ ਕੋਲ ਜਾ ਪੁੱਜੇ, ਪਿੱਛੇ ਪਿੱਛੇ ਸੰਗਤਾਂ। ਜਦੋਂ ਦੇਖਿਆ ਕਿ ਸਿੱਖ ਦੇ ਸਿਰ ਦੇ ਉੱਤੇ ਗੱਠਾ ਲੱਕੜਾਂ ਦਾ ਹੈ ਤੇ ਮੁਖੋਂ ਪਾਠ ਕਰ ਰਿਹਾ, ਤਾਂ ਆਪ ਨੇ ਰੱਸਾ ਲਮਕਾ ਕੇ ਉਸਨੂੰ ਉੱਪਰ ਜਾਣ ਲਈ ਕਿਹਾ। ਤਾਂ ਉਸਨੇ ਬੇਨਤੀ ਕੀਤੀ ਭਾਈ ਮੰਝ ਨੇ ਕਿ ਲੱਕੜਾਂ ਦਾ ਗੱਠਾ ਲੰਗਰ ਲਈ ਇਹ ਲਿਆਂਦਾ ਹੈ, ਪਹਿਲੇ ਇਸ ਨੂੰ ਕਢਵਾਓ, ਇਹ ਗਿੱਲਾ ਨਾ ਹੋ ਜਾਵੇ ਤੇ ਸੰਗਤਾਂ ਨੂੰ ਤਕਲੀਫ ਨਾ ਹੋਵੇ। ਇਹ ਸੁਣ ਕੇ ਗੁਰੂ ਜੀ ਨੇ ਪਹਿਲਾਂ ਲੱਕੜਾਂ ਦਾ ਜਿਹੜਾ ਗੱਠਾ ਸੀ, ਪੰਡ ਸੀ, ਉਹ ਸੁੱਕਾ ਕਢਵਾਇਆ। ਫਿਰ ਬਾਹਰ ਨਿਕਲਦਿਆਂ ਹੀ ਗੁਰੂ ਜੀ ਨੇ ਉਸ ਨੂੰ ਗਲਵੱਕੜੀ ਦੇ ਵਿੱਚ ਲੈ ਲਿਆ ਤੇ ਕਈ ਵਰ ਦਿੱਤੇ। ਮੰਝ ਪਿਆਰਾ ਗੁਰੂ ਨੂੰ, ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣਹਾਰਾ। ਇਹ ਵਰ ਦਿੱਤੇ। ਇਸ ਤਰ੍ਹਾਂ ਦੀਆਂ ਅਸੀਸਾਂ ਦੇ ਕੇ ਉਸ ਨੂੰ ਨਿਹਾਲ ਕੀਤਾ ਤੇ ਸਿੱਖੀ ਸਿਦਕ ਬਖਸ਼ਿਆ ਤੇ ਸਿੱਖੀ ਪ੍ਰਚਾਰ ਦਾ ਮੁਖੀ ਥਾਪਿਆ ਵੀ ਸਿੱਖੀ ਦਾ ਪ੍ਰਚਾਰ ਕਰ।
ਤੇ ਉਸਨੇ ਬੇਅੰਤ ਗੁਰਸਿੱਖੀ ਪ੍ਰਚਾਰ ਕੀਤਾ। ਤੇ ਜਿੱਥੇ ਭਾਈ ਮੰਝ ਜੀ ਖੂਹ ਦੇ ਵਿੱਚ ਡਿੱਗੇ ਸਨ, ਉਸ ਥਾਂ ਅੱਜ ਇੱਕ ਗੁਰਦੁਆਰਾ ਸਾਹਿਬ ਬਣਿਆ ਹੋਇਆ ਤੇ ਸੰਗਤਾਂ ਕੀਰਤਨ ਕਰਦੀਆਂ, ਹਰ ਜਸ ਦੀਆਂ ਗੂੰਜਾਂ ਪਾਉਂਦੀਆਂ ਹਨ। ਸੋ ਇਹ ਭਾਈ ਮੰਝ ਦੀ ਹੈ। ਇਸ ਤੋਂ ਅੱਗੇ ਕੱਲ੍ਹ ਨੂੰ ਸੱਤਾ ਤੇ ਬਲਵੰਡ ਦੀ ਸਾਖੀ ਅੱਗੇ ਵੀ ਤੁਸੀਂ ਕਈ ਵਾਰੀ ਸੁਣੀ ਹੈ। ਇਹ ਵੀ ਕੀਰਤਨੀਏ ਹੁੰਦੇ ਸੀ, ਇਹਨਾਂ ਨੂੰ ਹੰਕਾਰ ਆ ਗਿਆ ਸੀ, ਤਾਂ ਉਹਦੀ ਸਾਖੀ ਆਪਾਂ ਕੱਲ੍ਹ ਇਸ ਤੋਂ ਅੱਗੇ ਜਿਹੜੀ ਵਿਚਾਰ ਕਰਾਂਗੇ, ਕਿਸ ਤਰ੍ਹਾਂ ਆਪਣੇ ਸਿੱਖਾਂ ਦਾ ਹੰਕਾਰ ਦੂਰ ਕਰਦੇ ਸਤਿਗੁਰੂ ਪਾਤਸ਼ਾਹ। ਤਾਂ ਫਿਰ ਦੁਰਕਾਰੇ ਵੀ ਜਾਂਦੇ।